पीएस اسلام آباد ਦੇ ਏਰੀਆ ਦੇ ਵਿੱਚ ਇੱਕ ਐਫਆਈਆ ਪੀਐਸ اسلام آباد ਪੁਲਿਸ ਸਟੇਸ਼ਨ ਇਥੇ ਕੇਐਫਆਈਆ ਦਰਜ ਹੋਈ ਸੀ 204 ਚੈਲੰਜਰ ਨੰਬਰ ਅੰਡਰ ਸੈਕਸ਼ਨ 125 ਬੀਐਨਐਸ ਤੇ 2554 ਨਾ ਅਮਜ਼ਾਕ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਤਿੰਨ ਜਣਿਆਂ ਨੇ ਇੱਕ ਬਿਲਡਿੰਗ ਦੇ ਉੱਪਰ ਫਾਇਰ ਕੀਤਾ ਸੀਗਾ ਜਿਹਦੇ ਜਿਸ ਬਿਲਡਿੰਗ ਦੇ ਵਿੱਚ ਇੱਕ ਗਰਾਉਂਡ ਫਲੋਰ ਤੇ ਸਲੂਨ ਹੈ ਤੇ ਉੱਪਰ ਇੱਕ ਇਮੀਗ੍ਰੇਸ਼ਨ ਦਾ ਆਫਿਸ ਹੈ ਤੇ ਇਹ 12 ਵਜੇ ਦੇ ਕਰੀਬ ਵਾਰਦਾਤ ਹੋਈ ਸੀ ਜਦੋਂ ਪੁਲਿਸ ਨੂੰ ਪਤਾ ਚੱਲਿਆ ਐ ਐਸਪੀ اے ਏਡੀਐਸਪੀ ਸਿਟੀ 1 ਸ਼੍ਰੀ ਵਿਸ਼ਾਲਜੀਤ ਜੀ ਐਸਪੀ ਸੈਂਟਰਲ ਜਸਪਾਲ ਸਿੰਘ ਜੀ ਇਹਨਾਂ ਨੇ ਟੀਮਸ ਬਣਾਈਆਂ ਪੁਲਿਸ ਸਟੇਸ਼ਨ ਇਸਲਾਮਾਬਾਦ ਦੇ ਏਰੀਆ ਦੇ ਵਿੱਚ ਤੇ ਉਹ ਵਰਕ ਅਪਾਨ ਕਰਨਾ ਸ਼ੁਰੂ ਕੀਤਾ ਤੇ 31 ਤਰੀਕ ਨੂੰ ਅਸੀਂ ਤਿੰਨ ਬੰਦੇ ਨੈਪ ਕੀਤੇ ਤੇ ਇੱਕ ਦਾ ਨਾਮ ਹੈ ਾਰਮਾਨ ਠਾਕੁਰ ਜਿਹਦੀ ਉਮਰ ਤਕਰੀਬਨ 18 ਸਾਲ ਤੋਂ ਥੋੜੇ ਮਹੀਨੇ ਉੱਪਰ ਹੈ ਤੇ ਉਹ ਉਹਦੇ ਨਾਲ ਦੋ ਜੁਵਨਾਈਲ ਵੀ ਸੀਗੇ ਤੇ ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਪਤਾ ਚੱਲਿਆ ਕਿ ਾਰਮਾਨ ਠਾਕੁਰ ਨੂੰ ਵਾਰਦਾਤ ਤੋਂ ਤਕਰੀਬਨ 15-20 ਦਿਨ ਪਹਿਲਾਂ ਇੱਕ ਟੈਲੀਗ੍ਰਾਮ ਐਪ ਤੇ ਇੱਕ ਅਨਨੋਨ ਹੈਂਡਲਰ ਦਾ ਮੈਸੇਜ ਆਇਆ ਸੀਗਾ ਤੇ ਉਹਨੇ ਕਿਹਾ ਸੀਗਾ ਕਿ ਤੈਨੂੰ ਮੋਟਰਸਾਈਕਲ ਵੀ ਪ੍ਰੋਵਾਈਡ ਕਰਾਂਗੇ ਪਿਸਟਲ ਵੀ ਪ੍ਰੋਵਾਈਡ ਕਰਾਂਗੇ ਤੇ ਮੰ ਪੈਸੇ ਵੀ ਪ੍ਰੋਵਾਈਡ ਕਰਾਂਗੇ ਤੇ ਤੋ ਇੱਕ ਵਾਰਦਾਤ ਤੋਂ ਇਨਜਾਮ ਦੇਣਾ ਜਿਹਦੇ ਵਿੱਚ ਕਿਸੇ ਜਾਨੀ ਨੁਕਸਾਨ ਦਾ ਨਹੀਂ ਪਰ ਓਪਨ ਫਾਇਰ ਕਰਨਾ ਇੱਕ ਬਿਲਡਿੰਗ ਦੇ ਵਿੱਚ ਤੇ ਇਹਨਾਂ ਨੇ ਇਹਨੇ ਆਪਣੇ ਨਾਲ ਦੋ ਸਾਥੀ ਇਕੱਠੇ ਕੀਤੇ ਜਿਹੜੇ ਜਮਨਾਈਲ ਨੇ ਉਹਨਾਂ ਦਾ ਅਸੀਂ ਨਾਮ ਨਹੀਂ ਲੈ ਸਕਦੇ ਤੇ ਇਹਨਾਂ ਨੇ 26 ਤਰੀਕ ਨੂੰ ਵਾਰਦਾਤ ਕੀਤੀ ਤੇ ਉਸ ਤੋਂ ਬਾਅਦ ਵਾਰਦਾਤ ਕਰਕੇ ਫਰਾਰ ਹੋ ਗਏ ਤੇ ਇਹ ਦੋ ਚਾਰ ਦਿਨਾਂ ਲਈ ਉਤਰਾਖੰਡ ਰੁੜਕੀ ਵਿੱਚ ਚਲੇ ਗਏ ਸੀਗੇ ਤੇ ਸਾਡੀ ਟੀਮ ਨੇ ਪੂਰਾ ਫੋਲੋਅ ਅਪ ਕੀਤਾ ਤੇ ਇਹਨਾਂ ਨੂੰ 31 ਤਰੀਕ ਨੂੰ ਅਰੈਸਟ ਕੀਤਾ ਪਹਿਲਾਂ ਅਸੀਂ ਅਰਮਾਨ ਤੱਕ ਜੁਵਨਾਈਲ ਨੂੰ ਕੀਤਾ ਥੋੜੇ ਘੰਟਿਆਂ ਬਾਅਦ ਅਸੀਂ ਦੂਸਰੇ ਜੁਵਨਾਈਲ ਨੂੰ ਵੀ ਅਰੈਸਟ ਕਰ ਲਿਆ ਸੀਗਾ ਤੇ ਸਾਨੂੰ ਪਤਾ ਚੱਲੇ ਕਿ ਉਹਨਾਂ ਨੂੰ ਆਪਣੇ ਇਹਨਾਂ ਦੇ ਹੈਂਡਲਰ ਦਾ ਵੀ ਫੋਨ ਆਇਆ ਸੀਗਾ ਕਿ ਤੁਸੀਂ ਗਲਤ ਥਾਂ ਤੇ ਵਾਰਦਾਤ ਕੀਤੀ ਹੈ ਤੇ ਤੁਸੀਂ ਸਹੀ ਬਿਲਡਿੰਗ ਤੇ ਨਹੀਂ ਨਿਸ਼ਾਨਾ ਲਾਇਆ ਤੇ ਉਹ ਹੁਣ ਅਸੀਂ ਇਹਨਾਂ ਦਾ ਹੋਰ ਇਨਵੈਸਟੀਗੇਟ ਕਰ ਰਹੇ ਹਾਂ ਮੈਟਰ ਤੇ ਇਹਦੇ ਨਾਲ ਨਾਲ ਹੀ ਸਾਨੂੰ ਇੱਕ ਬਲੌਕ ਪਿਸਟਲ ਜਿਹੜਾ ਮੇਡ ਇਨ ਚਾਈਨਾ ਉਹ ਰਿਕਵਰ ਹੋਇਆ ਇੱਕ ਮੋਟਰਸਾਈਕਲ ਰਿਕਵਰ ਹੋਇਆ ਤੇ 6 ਲਾਈਫ ਕੈਟਰੀਜਸ ਵੀ ਰਿਕਵਰ ਹੋਏ ਆ ਤੇ ਜਿਹੜੇ ਇਹਨਾਂ ਨੂੰ ਮੋਟਰਸਾਈਕਲ ਤੇ 20000 ਰੁਪਏ ਮਿਲੇ ਸੀ ਉਹ ਅੰਮ੍ਰਿਤਸਰ ਕਮਿਸ਼ਨਰੇਟ ਦੇ ਆਊਟਸਕਰਟਸ ਤੋਂ ਇਹਨਾਂ ਨੂੰ ਇੱਕ ਹੈਂਡਲਰ ਨੇ ਇਹਨਾਂ ਨੂੰ ਮੈਸੇਜ ਆਇਆ ਸੀ ਟੈਲੀਗ੍ਰਾਮ ਐਪ ਤੇ ਇਹ ਅੰਮ੍ਰਿਤਸਰ ਕਮਿਸ਼ਨਰੇਟ ਆਊਟਸਕਰਟਸ ਤੇ ਗਏ ਉੱਥੋਂ ਇੱਕ ਸਵਿਫਟ ਕਾਰ ਇਚ ਦੋ ਜਣੇ ਆਏ ਤੇ ਉਹਨਾਂ ਨੇ ਇੱਕ 20000 ਰੁਪਿਆ ਤੇ ਆਪਣਾ ਮੋਟਰਸਾਈਕਲ ਇਹਨਾਂ ਨੂੰ ਡਿਲੀਵਰ ਕੀਤਾ ਤੇ ਥੋੜੇ ਦਿਨਾਂ ਬਾਅਦ ਕਥੂ ਨੰਗਲ ਅਮਰਸਰ ਦਿਹਾਤੀ ਦੇ ਏਰੀਆ ਦੇ ਵਿੱਚ ਇਹਨਾਂ ਨੂੰ ਇੱਕ ਪਿਸਤਲ ਤੇ ਨਾਲ ਲਾਈਫ ਕਟਜਿਸ ਵੀ ਡਿਲੀਵਰ ਹੋਏ ਫਿਰ ਉਹਨਾਂ ਨੇ ਵਾਪਸ ਆ ਕੇ ਤੇ ਇਹ ਵਾਰਤਾ ਨੂੰ ਇਨਜਾਮ ਦਿੱਤਾ ਧੰਨਵਾਦ ਤੇ ਸਰ ਜਿਹੜਿਆਂ ਇਹਨਾਂ ਦੇ ਮੁੰਡੇ ਤੇ ਕੋਈ ਬੈਕ ਕੋਈ ਲਿੰਕ ਅਕੜੇ ਕੋਈ ਕੇਸ ਹੈ ਰ ਮੈਂ ਨਹੀਂ ਨਾ ਤੇ ਫਿਲਹਾਲ ਕੋਈ ਤਿੰਨਾ ਤੇ ਕੋਈ ਕੇਸ ਨਹੀਂ ਹੈਗਾ ਜੀ ਤੇ ਮਤਲਬ ਰੈਨ ਵਾਲੀ ਕਿੱਥੋਂ ਦੀ ਹੈ ਰੈਨ ਵਾਲੀ ਹੈ ਗਿੱਟਕੀਮਾ ਦੇ ਏਰੀਆ ਦੇ ਨੇ ਹੈਗੇ ਜੀ ਕਿ ਕਿ ਮਤਲਬ ਮਤਲਬ ਕਿੰਨੇ ਕੇਸ ਹਨ ਇਹ ਇੱਕ ਤਾਂ 18 ਸਾਲ ਤੋਂ 4-5 ਮਹੀਨੇ ਉੱਪਰ ਹੀ ਹੈ ਜੀ ਤੇ ਦੂਸਰੇ ਜਿਹੜੇ ਦੋਨੇ ਜੁਵਨਾਈਲ ਨੇ ਇੰਨੀ ਇਸ ਵਿੱਚ ਮਤਲਬ ਤੁਹਾਨੂੰ ਜਿਹੜੇ ਲਿੰਕ ਤੇ ਇਹਨਾਂ ਨੂੰ ਕਾਲ ਕੀਤੀ ਉਹ ਬੰਦੇ ਕਿਹੜੇ ਗੈਂਗ ਦੇ ਸੀ ਕਿੱਦਾਂ ਸੀ ਉਹ ਅਸੀਂ ਉਹ ਐਕਸਪਲੋਰ ਕਰ ਰਹੇ ਹਾਂ ਤੇ ਟੈਲੀਗ੍ਰਾਮ ਐਪ ਹੈਗੀ ਹੈ ਜਿਹਦੇ ਵਿੱਚ ਫੋਨ ਨੰਬਰ ਵੀ ਨਹੀਂ ਆਂਦਾ ਹੈ ਹੈਂਡਲਰ ਨੇ ਸਿੱਧਾ ਇਹਨਾਂ ਨੂੰ ਫੋਨ ਕੀਤਾ ਮੈਸੇਜ ਕੀਤਾ ਜਦੋਂ ਮੈਸੇਜ ਆਇਆ ਇਹ ਹੌਲੀ ਹੌਲੀ ਰਿਸਪੌਂਡ ਕਰਨਾ ਸ਼ੁਰੂ ਕੀਤਾ ਤੇ ਇਹ ਲੋਰ ਹੋ ਗਿਆ ਕਿ ਮੈਨੂੰ ਮੋਟਰਸਾਈਕਲ ਵੀ ਮਿਲੂਗਾ ਤੇ ਕਾਰ ਵੀ ਮਿਲੂਗੀ ਤੇ ਮੋਟਰਸਾਈਕਲ ਮਿਲੂਗਾ ਪਿਸਟਲ ਵੀ ਮਿਲੂਗਾ ਤੇ ਕਾਟੇਜਸ ਵੀ ਮਿਲਣਗੇ ਤੇ ਇਹ ਲੋਰ ਹੋ ਗਿਆ ਤੇ ਇਹਨੇ ਇੰਜ਼ਾਮ ਦਿੱਤਾ ਵਾਹ ਤਾਂ ਉਹਨਾਂ ਦਾ ਟਾਰਗੇਟ ਕੀ ਸੀ ਜਿਹੜੇ ਮਤਲਬ ਗਲਤ ਮਕਾਨ ਦੇ ਇਹਨਾਂ ਨੇ ਪੁਲਿਸ ਲਾਈ ਸੀ ਇਹਨਾਂ ਦਾ ਵੈਸੇ ਟਾਰਗੇਟ ਗਲਤ ਮਕਾਨ ਨਹੀਂ ਗਲਤ ਸ਼ੋਰੂਮ ਤੇ ਚਲਾਈ ਸੀ ਹਾਂਜੀ ਉਹ ਟਾਰਗੇਟ ਦੂਸਰਾ ਸੀਗਾ ਉਹ ਅਸੀਂ ਟਾਰਗੇਟ ਆਈਡੈਂਟੀਫਾਈ ਕਰ ਲਿਆ ਪਰ ਡਿਊ ਟੂ ਸਮ ਰੀਜਨਸ ਅਸੀਂ ਹਲੇ ਫਿਲਰ ਨਹੀਂ ਕਰ ਸਕਦੇ ਜਦ ਤੱਕ ਅਸੀਂ ਇਹਨਾਂ ਦੇ ਹੈਂਡਲਰ ਨੂੰ ਨਹੀਂ ਫੜ ਲੈਂਦੇ ਤਾਂ ਕੋਈ ਕਿਸੇ ਚੀਜ਼ ਦੀ ਕਿਸ ਤਰ੍ਹਾਂ ਜੀ ਨਹੀਂ ਉਹ ਹਲੇ ਅਸੀਂ ਉਹ ਕਰ ਰਹੇ ਹਾਂ ਕਿਉਂਕਿ ਇਹਨਾਂ ਨੂੰ ਤਾਂ ਇਹਨਾਂ ਦੇ ਹੈਂਡਲਰ ਦਾ ਨਾਮ ਵੀ ਨਹੀਂ ਪਤਾ ਜਿਹੜਾ ਏਜ ਦੇ ਕੀ ਕੰਮ ਕਰਦੇ ਸੀ ਏਜ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ 18 ਸਾਲ ਤੋਂ 4-5 ਮਹੀਨੇ ਉੱਪਰ ਹੈ ਅਰਮਾਨ ਤੇ ਜਿਹੜੇ ਜੋ ਵਿਨਾਇਲ ਨੇ ਉਹ 18 ਸਾਲ ਤੋਂ ਥੱਲੇ ਹੈ ਤੇ ਜਿਹੜਾ ਅਰਮਾਨ ਹੈ ਉਹ 12ਵੀਂ ਪਾਸ ਹੈ ਜੀ ਸਰ ਇਹਨਾਂ ਕੰਮ ਕਾਜ ਕੋਈ ਹੈਗਾ ਸੀ ਜੇ ਪੜ੍ਹਦੇ ਸੀ ਪੜ੍ਹਦਾ ਜੀ 12ਵੀਂ ਪਾਸ ਹੈ ਜੀ ਠੀਕ ਹੈ ਬਾਕੀ ਇਹਨਾਂ ਦੇ ਕਾਰਵਾਈ ਜੋ ਪਤਾ ਲੱਗ ਰਿਹਾ ਕਿ ਕੀ ਕੀ ਹੈ ਪਰਚਾ ਦੇ ਦਿੱਤਾ ਜੀ ਆਮ ਜੈਕਟ ਵੀ ਲਾਤਾ ਤੇ ਉਸ ਤੋਂ ਬਾਅਦ ਇਹਨਾਂ ਦਾ ਡਿਮਾਂਡ ਵੀ ਲੈ ਲਿਆ ਜੀ ਤੇ ਪੁਛਗਿਚ ਕਰ ਰਹੇ ਆ ਤੇ ਅਸੀਂ ਤਾਂ ਇਹਨਾਂ ਦਾ ਜਿਹੜਾ ਮੇਨ ਹੈਂਡਲਰ ਸਾਡਾ ਮੇਨ ਹੈਗਾ ਕਿ ਅਸੀਂ ਉਹਨੂੰ ਫੜੀਏ